ਹੈਲੋ।
ਹੈਲੋ।
ਮਾਸੀ ਅੱਕੋ ਆ?
ਲੈ, ਅੱਜ ਕਿੱਥੋਂ ਮਾਸੀ ਅੱਕੋ ਦਾ ਚੇਤਾ ਆ ਗਿਆ ਤੈਨੂੰ, ਹੈਂ?
ਓ ਮਾਸੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਓ ਮਾਸੀ, ਤੂੰ ਤੇ ਭੁੱਲ ਹੀ ਗਈ ਸਾਨੂੰ।
ਨਾ ਨਾ ਪੁੱਤ, ਮੈਂ ਕਿੱਥੇ ਭੁੱਲੀ ਆ, ਮੈਨੂੰ ਤੇ ਤੁਸੀਂ ਸਾਰੇ ਜਣੇ ਐਨ ਉਂਗਲਾਂ ਤੇ ਰਟੇ ਪਏ ਜੇ। ਹਾਂ, ਤੂੰ ਹੀ ਨਿਰਮੋਹਾ ਜਿਹਾ ਵਾ, ਕਦੀ ਟੈਲੀਫੋਨ ਹੀ ਨਹੀਂ ਲਾਇਆ। ਅੱਜ ਮੈਂ ਵੇਖਾਂ ਨਾ ਭਲਾ ਬਾਹਰ ਨਿਕਲ ਕੇ ਵੀ ਆ ਸੂਰਜ ਕਿਹੜੇ ਬੰਨਿਓਂ ਨਿਕਲਿਆ ਵੀ ਤੂੰ ਮੈਨੂੰ ਟੈਲੀਫੋਨ ਲਾ ਲਿਆ, ਹੈਂ?
ਲੈ ਮਾਸੀ, ਤੂੰ ਮਖੌਲ ਕਰਨ ਡਈ ਆ।
ਦਿਨ ਬਣ ਗਿਆ ਪੁੱਤ, ਮੈਂ ਖੁਸ਼ ਹੋ ਗਈ, ਖੁਸ਼ ਹੋ ਗਈ ਮਾਸੀ ਤੇਰੀ।
ਅੱਛਾ ਅੱਛਾ।
ਹਾਂ, ਉਹ ਮੈਨੂੰ ਪਤਾ ਮੇਰੀ ਭੈਣ ਨੇ ਆਖਿਆ ਹੋਣਾ ਵੀ ਮਾਸੀ ਅੱਕੋ ਨਾਲ ਗੱਲ ਕਰਾ, ਹੈਂ? ਬੜਾ ਚਿਰ ਹੋ ਗਿਆ ਗੱਲ ਕੀਤੀ ਨੂੰ, ਕਰਾ ਪੁੱਤ।
ਉਹ ਨਹੀਂ ਮਾਸੀ, ਯਕੀਨ ਜਾਣੀਂ ਮੰਮੀ ਨੇ ਨਹੀਂ ਕਿਹਾ, ਮੰਮੀ ਤੇ ਉਹ ਵਾਂਢੇ ਗਈ ਆ।
ਵਾਂਢੇ ਗਈ ਆ? ਅੱਛਾ ਅੱਛਾ, ਭੂਆ ਸਰਬੋ ਕੋ?
ਹਾਂ।
ਉਹ ਨਾ ਪੁੱਤ, ਮੈਂ ਪਛਾਂਹ ਹਟ ਗਈ ਹਾਂ, ਮੈਂ ਵੇਖਿਆ ਤੁਹਾਡਾ ਮਾਣ ਨਾ ਜ਼ਿਆਦਾ ਤੇਰੀ ਭੂਆ ਸਰਬੋ ਵੱਲ ਤੇ ਭੈਣ ਅੰਬੀ ਵੱਲ। ਉੱਠਿਆ ਤੇ ਕਿਤੇ ਭੂਆ ਸਰਬੋ ਨੂੰ ਫੋਨ ਲਾ ਕੇ ਬਹਿ ਗਿਆ, ਉੱਧਰੋਂ ਹਟਿਆ ਤੇ ਭੈਣ ਅੰਬੀ ਨੂੰ ਫੋਨ ਲਾ ਕੇ ਬਹਿ ਗਿਆ। ਮਾਸੀ ਕਿਹੜੇ ਬੰਨੇ ਆ? ਮਾਸੀ ਤੇ ਹਟ ਗਈ ਪਰਾਂ, ਅਸੀਂ ਕੀ ਲੈਣਾ ਵਾ? ਹਾਂ।
ਉਹ ਨਹੀਂ ਮਾਸੀ, ਉਹ ਭੂਆ ਆਪਣੀ ਥਾਂ ਤੇ ਆ, ਭੈਣ ਅੰਬੀ ਆਪਣੀ ਥਾਂ ਤੇ ਆ, ਤੂੰ ਆਪਣੀ ਥਾਂ ਤੇ, ਸਾਰੇ ਆਪੋ ਆਪਣੀ ਥਾਂ ਤੇ ਹੀ ਆ, ਉਹ ਨਹੀਂ ਕੋਈ ਗੱਲ ਹੈਗੀ।
ਚੱਲ ਖੁਸ਼ੀ ਹੋਈ ਪੁੱਤ ਫੋਨ ਲਾਇਆ ਤੂੰ ਮੈਨੂੰ। ਹੋਰ ਸੁਣਾ, ਕੰਮ ਕਾਰ ਕਿੱਦਾਂ ਈ?
ਵਧੀਆ ਕੰਮ ਕਾਰ ਮਾਸੀ, ਮੈਂ ਬੈਂਕ 'ਚ ਲੱਗ ਗਿਆ ਵਾਂ।
ਅੱਛਾ, ਬੈਂਕ 'ਚ ਲੱਗ ਗਿਆ ਵਾ? ਚੱਲ ਬਹੁਤ ਸੋਹਣੀ ਗੱਲ ਪੁੱਤ, ਵਧਾਈਆਂ ਹੋਣ। ਹਾਂ, ਚੰਗੀ ਤਨਖਾਹ ਹੋਣੀ ਫਿਰ।
ਹੈਗੀ ਮਾਸੀ ਗੁਜ਼ਾਰੇ ਵਜ਼ਾਰੇ ਜੋਗੀ।
ਕਿਹੜੇ ਬੈਂਕ 'ਚ ਲੱਗਾ ਵਾਂ?
ਮੈਂ ਉਹ ਮਾਮੇ ਝੰਨੇ ਵਾਲੀ ਬੈਂਕ 'ਚ ਲੱਗਾ ਆ।
ਅੱਛਾ ਅੱਛਾ।
ਵੀਰ ਝੰਨੇ ਦੀ ਬੈਂਕ 'ਚ।
ਤੁਹਾਡਾ ਤੇ ਬਣਾਊ ਪੁੱਤ ਕੁਛ ਉਹ, ਤੁਹਾਨੂੰ ਲਾਊ ਕਿਸੇ ਬੰਨੇ, ਮੇਰੇ ਨਿਆਣਿਆਂ ਦਾ ਤਾਂ ਉਹਨੇ ਕੁਛ ਸੋਚਿਆ ਹੀ ਨਹੀਂ।
ਉਹ ਚੱਲ ਕੋਈ ਨਹੀਂ ਆ, ਉਹ ਸਾਰੇ ਹੋ ਜਾਣਗੇ ਸੈੱਟ ਮਾਸੀ, ਉਹ ਕੋਈ ਨਹੀਂ ਆ ਫਿਰ।
ਸਾਡੇ ਵੀ ਨਿਆਣੇ ਹੋ ਹੀ ਜਾਣਗੇ ਸੈੱਟ, ਕੋਈ ਗੱਲ ਨਹੀਂ ਪੁੱਤ। ਹਾਂ।
ਉਹ ਤੂੰ ਤੇ ਗੁੱਸਾ ਹੀ ਬੜਾ ਕਰਦੀ ਮਾਮੇ ਦੀ ਗੱਲ ਦਾ, ਪਤਾ ਨਹੀਂ ਕੀ ਮਾਮੇ ਨੇ ਤੈਨੂੰ ਕਹਿ ਤਾ ਤੂੰ। ਚੱਲ ਕੋਈ ਨਹੀਂ ਮਾਸੀ, ਸਾਰੇ ਹੋ ਜਾਣਗੇ ਸੈੱਟ, ਕੋਈ ਗੱਲ ਨਹੀਂ ਆ।
ਹੋਰ?
ਹੁਣ ਇੱਕ ਸਕੀਮ ਆਈ ਸੀ ਮਾਸੀ।
ਸਕੀਮ ਕਿਹੜੀ?
ਤੁਸੀਂ ਨਾ 2000 ਰੁਪਈਆ ਹਰ ਮਹੀਨੇ ਬੈਂਕ 'ਚ ਜਮ੍ਹਾਂ ਕਰਾਉਣਾ ਵਾ ਲਗਾਤਾਰ 10 ਸਾਲ।
ਹਾਂ।
ਤੇ 10 ਸਾਲਾਂ ਨੂੰ ਬੈਂਕ ਨੇ ਤੁਹਾਨੂੰ 1 ਕਰੋੜ ਰੁਪਈਆ ਦੇਣਾ ਵਾਪਸ।
ਅੱਛਾ ਅੱਛਾ, 2000 ਰੁਪਈਆ 10 ਸਾਲ ਬੈਂਕ 'ਚ ਜਮ੍ਹਾਂ ਕਰਾਉਣਾ ਮਹੀਨੇ ਦੇ ਮਹੀਨੇ।
ਹਾਂ।
ਅੱਛਾ, ਤੇ 10 ਸਾਲਾਂ ਨੂੰ ਕਰੋੜ ਰੁਪਈਆ ਮਿਲਣਾ? ਅੱਛਾ, ਤੇ ਕਿਤੇ ਪੁੱਤ ਮਾਸੀ ਅੱਕੋ ਭੱਜੀ ਏ ਤੇਰੇ ਤੋਂ, ਹੈਂ? ਤੇ ਉਹ ਸਕੀਮ ਮੇਰੇ ਕੋਲ ਵੀ ਹੈਗੀ ਓ ਇੱਕ।
ਉਹ ਤੇਰੇ ਕੋਲ ਕਿਹੜੀ ਸਕੀਮ ਆ ਮਾਸੀ?
ਉਹ 'ਚ ਤੇਰਾ ਵੀ ਬੜਾ ਫਾਇਦਾ ਈ ਤੇ ਮੇਰਾ ਵੀ ਬੜਾ ਫਾਇਦਾ ਈ, ਹੈਂ? ਮੈਂ ਬੈਂਕ 'ਚ ਕਰਾਈ ਜਾਊਂਗੀ 2000 ਤੋਂ 500 ਰੁਪਈਆ ਉੱਤੇ।
ਅੱਛਾ, 2500।
ਮਤਲਬ 2500 ਰੁਪਈਆ, ਰੁਪਈਆ 500 ਤੈਨੂੰ ਵੱਧ ਆ ਜਾਇਆ ਕਰੂਗਾ।
ਹਾਂ।
ਤੇ ਰੁਪਈਆ ਕਰੋੜ ਤੂੰ ਮੈਨੂੰ ਪਹਿਲਾਂ ਦਵਾ ਦੇ ਹਾਂ।
ਹੈਂ?
ਉਹ ਮਾਸੀ, ਇਹ ਬੈਂਕ ਆ, ਇਹ ਦੱਸ ਤੂੰ ਯਕੀਨ ਨਹੀਂ ਕਰਨ ਡਈ, ਇਹ ਕਮੇਟੀਆਂ ਥੋੜ੍ਹੀ ਆ ਵੀ ਕੋਈ ਜਨਾਨੀ ਮਾਰ ਕੇ ਭੱਜੂਗੀ।
ਨਹੀਂ, ਕਮੇਟੀਆਂ ਦਾ ਤੇ ਤੂੰ ਮੈਨੂੰ ਡਿਆ ਵਾ ਕਹਿਣ, ਤੂੰ ਮੈਨੂੰ ਜਿਹੜੀਆਂ ਲਾ ਲਾ ਗੱਲਾਂ ਕਰਨ ਡਿਆ ਨਾ, ਮੈਨੂੰ ਸਭ ਪਤਾ ਲੱਗਦਾ ਪੁੱਤ। ਕਿਤੇ ਮਾਸੀ ਅੱਕੋ ਨੇ ਐਵੇਂ ਨਹੀਂ ਕਮੇਟੀਆਂ ਦੀ ਪ੍ਰਧਾਨ ਬਣੀ ਇੱਥੇ। ਹਾਂ, ਤੇ ਜੇ ਮੰਨ ਲਾ ਕੋਈ ਇੱਕ ਅੱਧਾ ਜਣਾ ਸਾਡੀ ਕਮੇਟੀ ਨਹੀਂ ਟਾਈਮ ਨਾਲ ਪਹੁੰਚਾਉਂਦਾ, ਸਾਡੀ ਕਮੇਟੀ ਮਾਰ ਲੈਂਦਾ ਵਾ, ਤੇ ਮੈਂ ਵੀ ਤਾਂ ਕਿਸੇ ਨਾ ਕਿਸੇ ਦੀ ਕਮੇਟੀ ਮਾਰਨੀ ਕਿ ਨਹੀਂ?
ਉਹ ਚੱਲ ਮਾਸੀ, ਤੂੰ ਤੇ ਹੁਣ ਲੜੀ ਜਾਣ ਡਈ, ਹੁਣ ਮਾਮੇ ਝੰਨੇ ਦੀ ਵੀ ਤੇਰੇ ਨਾਲ ਕਮੇਟੀਆਂ ਤੋਂ ਹੀ ਵਿਗੜੀ ਆ। ਹੁਣ ਕਮੇਟੀ ਤੈਨੂੰ ਕਿਸੇ ਨੇ ਨੀ ਦਿੱਤੀ ਤੇ ਕਮੇਟੀ ਤੂੰ ਹੋਰਾਂ ਦੀ ਨੱਪ ਕੇ ਬਹਿ ਗਈ ਆ, ਹੁਣ ਰਿਸ਼ਤੇਦਾਰਾਂ ਦੀ ਆਪਣੀਆਂ ਦੀ, ਮਾਮੇ ਝੰਨੇ ਦੇ ਵਿਚਾਰੇ ਦੀ। ਉਹ ਮਾਸੀ, ਇਦਾਂ ਥੋੜ੍ਹੀ ਹੁੰਦਾ ਆ।
ਤੂੰ ਕਿਤੇ ਮਾਸੀ ਅੱਕੋ ਨੂੰ ਐਵੇਂ ਹੀ ਸਮਝਿਆ ਵਾ। ਆਇਆ ਤੂੰ ਵੱਡਾ ਸਕੀਮਾਂ ਦੇਣ ਮੈਨੂੰ। ਪਤਾ ਮੈਂ ਤੇ ਕਿਤੇ ਵੀਰ ਝੰਡੇ ਦੇ ਬੰਕ 'ਚ ਕਿਤੇ ਖਾਤਾ ਨਾ ਖੁਲਾਵਾਂ ਤੇ ਤੂੰ ਮੈਨੂੰ ਸਕੀਮਾਂ ਦੱਸਣ ਡਿਆ ਵਾ।
ਤੂੰ ਮੇਰੀ ਗੱਲ
ਅੱਗੇ ਮੈਂ ਵੇਹਨੀ ਹਾਂ ਵੀ ਤੈਨੂੰ ਕੋਈ ਕੰਮ ਹੀ ਹੋਣਾ, ਮੇਰੇ ਨਾਲ ਫੋਨ ਲਾਇਆ ਤੂੰ ਮੈਨੂੰ ਕਿਤੇ।
ਦੱਸ ਹੈ ਕਿ ਨਹੀਂ?
ਜਾ ਤੂੰ ਫੋਨ ਬੰਦ ਕਰ ਤੇ ਆਪਣੀ ਭੂਆ ਸਰਬੋ ਨੂੰ ਲਾ ਫੋਨ, ਉਧਰ ਦੱਸ ਸਕੀਮ, ਨਹੀਂ ਤੇ ਭੈਣ ਅੰਬੀ ਨੂੰ ਲਾ ਲਾ। ਆਹੋ।
ਉਹ ਨਹੀਂ, ਭੂਆ ਨੂੰ ਮੈਂ ਕੀਤਾ ਸੀ ਫੋਨ ਤੇ ਉਹ ਮਾਸੀ, ਮੇਰੀ ਗੱਲ ਸੁਣ, ਮੈਂ ਸਾਰੇ ਰਿਸ਼ਤੇਦਾਰਾਂ ਨੂੰ ਇੱਕ ਥਾਂ ਤੇ ਰੱਖਦਾ, ਸਾਰਿਆਂ ਨੂੰ ਫੋਨ ਕਰਨ ਡਿਆ, ਫਰਕ ਨਹੀਂ ਕਿਸੇ 'ਚ ਕਰਦਾ। ਤਾਂਹੀਓ ਮੈਂ ਕਿਹਾ ਵੀ ਇਹ ਸਕੀਮ ਦਾ ਕੋਈ ਵਾਂਝਾ ਨਾ ਰਹਿ ਜੇ, ਤੇ ਤੈਨੂੰ ਮੈਂ ਤਾਂ ਫੋਨ ਕਰਨ ਡਿਆ ਵੀ ਸਾਰਿਆਂ ਨੂੰ 10-10 ਸਾਲਾਂ ਬਾਅਦ ਮੈਂ ਕਰੋੜ ਦਵਾਤਾ, ਤੇ ਫੇਰ ਤੂੰ ਕਹਿਣਾ ਮਾਸੀ ਅੱਕੋ ਮਾੜੀ।
ਆਹੋ, ਮਾਸੀ ਅੱਕੋ ਮਾੜੀ ਐ ਤੇ ਮਾੜੀ ਸਮਝ ਲਾ, ਜਾ ਆਪਣਾ ਕੰਮ ਕਰ ਜਾ ਕੇ। ਆਇਆ ਵੱਡਾ
ਮਾਸੀ, ਮੇਰੀ ਗੱਲ ਤੇ ਸੁਣ ਲਾ।
ਮੈਨੂੰ ਨਾ ਦੱਸ, ਮੈਂ ਤੁਹਾਡੇ ਕਰੋੜ ਤੋਂ ਬਿਨਾਂ ਹੀ ਚੰਗੀ ਆ, ਤੁਹਾਡੇ ਕਰੋੜ ਤੇ ਨਹੀਂ ਬੈਠੀ ਮੈਂ।
ਗੱਲ ਤੇ ਸੁਣ ਮੇਰੀ।
ਫੇਰ ਆਖਣਾ ਮਾਸੀ ਅੱਕੋ ਤਫਰਲੇ ਛੱਡਦੀ ਆ। ਜਾਓ ਆਰਾਮ ਕਰੋ ਜਾ ਕੇ। ਆਹੋ, ਸ਼ਦੈਣ ਹੀ ਸਮਝਿਆ ਵਾ ਇਹਨਾਂ ਨੇ।